ਬਿਲਕੁਲ ਅੱਜ ਬਸਾਹੂਵਾੜਮਾ ਸਕੂਲ ਦੇ ਅੰਦਰ ਸੈਂਕੜੇ ਦੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਜਿਹੜੀਆਂ ਉਹ ਉਹਨਾਂ ਦੀਆਂ ਕਿਤਾਬਾਂ ਔਰ ਨਾਲ ਦੀ ਨਾਲ ਉਹਨਾਂ ਦੇ ਜਿਹੜੇ ਵਸਤੇ ਆ ਉਹ ਵੀ ਵੰਡੇ ਗਿਆ ਬੱਚਿਆਂ ਨੂੰ ਸੋ ਬਹੁਤ ਸਾਰੇ ਲੋਕਾਂ ਨੇ ਪਿਛਲੇ ਦਿਨਾਂ ਦੇ ਦੌਰਾਨ ਜਿਹੜੇ ਹੜ੍ਹ ਆਏ ਆ ਉਹ ਨੁਕਸਾਨ ਚੱਲਿਆ ਸਾਡੇ ਬੱਚਿਆਂ ਦਾ ਸਾਡੇ ਜਿਹੜੇ ਫੁੱਲਾਂਵਰਗੇ ਵਿਦਿਆਰਥੀ ਆ ਇਹਨਾਂ ਦੀ ਵੀ ਕਿਸੇ ਦੀਆਂ ਕਿਤਾਬਾਂ ਭੇਜੀਆਂ ਕਿਸੇ ਦਾ ਬਸਤਾ ਗੁੰਮ ਹੋ ਗਿਆ ਸੋ ਕਾਫੀ ਕੁਝ 83 ਤੋਂ ਬਾਅਦ ਲੋਕ ਸੈਸਜੇ ਲਾਈਨ ਤੇ ਆ ਰਹੇ ਸੋ ਹੁਣ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਵੀ ਬੜੀ ਬੜੀ ਭੂਮਿਕਾ ਅਦਾ ਕੀਤੀ ਆ ਬਹੁਤ ਸਾਰੇ ਸਕੂਲਾਂ ਨੂੰ ਕਈਆਂ ਨੇ ਅਡਾਪਟ ਕੀਤਾ ਬਹੁਤ ਸਾਰੇ ਪਿੰਡਾਂ ਨੂੰ ਕਈਆਂ ਨੇ ਅਡਾਪਟ ਕੀਤਾ ਕਈਆਂ ਨੇ ਕਿ ਘਰਾਂ ਨੂੰ ਅਡਾਪਟ ਕੀਤਾ ਸੋ ਅੱਜ ਸਾਡੇ ਇਲਾਕੇ ਦਾ ਨੌਜਵਾਨ ਹੋਣ ਹਰ ਨੌਜਵਾਨ ਮਕੇਸ਼ ਸ਼ਰਮਾ 12 ਮਾ ਤੋਂ ਜਿਨ੍ਹਾਂ ਨੇ ਇਹ ਇਹ ਸਾਰੀ ਸਮਿਗਰੀ ਜਿਹੜੀ ਆ ਬੱਚਿਆਂ ਨੂੰ ਉਹ ਪ੍ਰੋਵਾਈਡ ਕਰਾਈ ਆ ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਇਸ ਕਿਸਮ ਦੇ ਨੌਜਵਾਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਆ ਸਮਾਜ ਦੇ ਬਾਕੀ ਲੋਕਾਂ ਨੂੰ ਜਿੱਥੇ ਅਸੀਂ ਆਪਣੇ ਘਰ ਲਈ ਕਰਦੇ ਆ ਉਥੇ ਕਿਸੇ ਲੋੜਵੰਦ ਦੀ ਮਦਦ ਵੀ ਕੀਤੀ ਜਾਵੇ ਤਾਂ ਮੈਂ ਸਮਝਾਂਗਾ ਕਿ ਸਮਝਾਂਗਾ ਵੀ ਇਹ ਇੱਕ ਬੜਾ ਨੇਕ ਕੰਮ ਹੈਗਾ ਸੋ